ਇੱਕ ਪਿੰਡ 'ਚ ਇੱਕ ਕਿਸਾਨ ਤੇ ਉਹਦੀ ਪਤਨੀ ਰਹਿੰਦੇ ਸੀ। ਉਹ ਦੋਨੋਂ ਦੁੱਧ ਤੋਂ ਦਹੀਂ, ਮੱਖਣ, ਪਨੀਰ ਬਣਾਉਣ ਦਾ ਕੰਮ ਕਰਦੇ ਸੀ। ਇੱਕ ਦਿਨ ਕਿਸਾਨ ਦੀ ਪਤਨੀ ਨੇ ਉਹਨੂੰ ਮੱਖਣ ਦੇ ਪੇੜੇ ਬਣਾ ਕੇ ਦਿੱਤੇ ਕਿ ਤੂੰ ਜਾ ਕੇ ਸ਼ਹਿਰ ਵੇਚ ਆ ਤੇ ਵੇਚ ਕੇ ਘਰ ਦਾ ਸਮਾਨ ਲਿਆ। ਹੁਣ ਕਿਸਾਨ ਮੱਖਣ ਦੇ ਪੇੜੇ ਲੈ ਕੇ ਸ਼ਹਿਰ ਵੱਲ ਨੂੰ ਤੁਰ ਜਾਂਦਾ ਤੇ ਜਾ ਕੇ ਦੁਕਾਨਦਾਰ ਨੂੰ ਕਹਿੰਦਾ, ਇਹ ਲਓ ਜਨਾਬ, ਇਹ ਮੱਖਣ ਦੇ ਪੇੜੇ ਇੱਕ ਇੱਕ ਕਿਲੋ ਦੇ ਨੇ ਤੇ ਇਹਦੇ ਬਦਲੇ ਮੈਨੂੰ ਘਰ ਦਾ ਰਾਸ਼ਨ ਦੇ ਦਿਓ। ਦਾਲ, ਸਾਬਣ, ਸੌਦਾ ਜੋ ਵੀ ਉਸਨੂੰ ਚਾਹੀਦਾ ਸੀਗਾ, ਉਹ ਸਮਾਨ ਲੈ ਕੇ ਘਰ ਵੱਲ ਨੂੰ ਆ ਜਾਂਦਾ। ਤੇ ਦੁਕਾਨਦਾਰ ਦੇ ਮਨ ਚ ਆਉਂਦਾ ਹੈ ਕਿ ਇਹ ਮੈਨੂੰ ਹਰ ਰੋਜ਼ ਇਦਾਂ ਹੀ ਮੱਖਣ ਦੇ ਕੇ ਚਲਾ ਜਾਂਦਾ, ਕਿਉਂ ਨਾ ਅੱਜ ਮੈਂ ਇਹਨੂੰ ਤੋਲ ਕੇ ਦੇਖ ਲਵਾਂ। ਦੁਕਾਨਦਾਰ ਜਦੋਂ ਤੱਕੜੀ 'ਚ ਪਾ ਕੇ ਤੋਲਦਾ ਹੈ ਤਾਂ ਮੱਖਣ ਦੇ ਪੇੜੇ ਨੌ ਸੌ ਨੌ ਸੌ ਦੇ ਹੁੰਦੇ ਨੇ ਤੇ ਇਹਨੂੰ ਬੜਾ ਗੁੱਸਾ ਚੜ੍ਹਦਾ ਹੈ ਦੇਖ ਕੇ ਕਿ ਇਹ ਤਾਂ ਮੈਨੂੰ ਟਾਂਕਾ ਲਾ ਜਾਂਦਾ, ਅੱਗੇ ਤੋਂ ਬਾਅਦ ਮੈਂ ਇਸ ਤੋਂ ਮੱਖਣ ਨਹੀਂ ਖਰੀਦਾਂਗਾ। ਚਲੋ ਜੀ, ਥੋੜੇ ਦਿਨਾਂ ਬਾਅਦ ਫੇਰ ਉਦਾਂ ਹੀ ਹੁੰਦਾ। ਹਫ਼ਤੇ ਬਾਅਦ ਫੇਰ ਉਹ ਕਿਸਾਨ ਮੱਖਣ ਦੇ ਪੇੜੇ ਲੈ ਕੇ ਦੁਕਾਨ ਦੀ ਦੁਕਾਨਦਾਰ ਦੀ ਦੁਕਾਨ ਤੇ ਆ ਜਾਂਦਾ ਤੇ ਉਹਨੂੰ ਕਹਿੰਦਾ, ਜਨਾਬ, ਮੈਂ ਮੱਖਣ ਦੇ ਪੇੜੇ ਲੈ ਕੇ ਆਇਆ। ਦੁਕਾਨਦਾਰ ਉਸ ਨੂੰ ਅੱਗੋਂ ਗਾਲਾਂ ਕੱਢ ਕੇ ਬੋਲਦਾ ਤੇ ਉਹਨੂੰ ਕਹਿੰਦਾ, ਦਫਾ ਹੋ ਜਾ, ਚਲਾ ਜਾ ਇੱਥੋਂ, ਅੱਜ ਤੋਂ ਬਾਅਦ ਤੂੰ ਮੇਰੀ ਦੁਕਾਨ 'ਚ ਨਾ ਵੜ ਜੀਂ, ਤੂੰ ਮੈਨੂੰ ਬੇਵਕੂਫ ਬਣਾਉਂਦਾ, ਤੂੰ ਮੈਨੂੰ ਕਿਲੋ ਕਿਲੋ ਦੇ ਮੱਖਣ ਦੇ ਪੇੜੇ ਕਹਿ ਕੇ ਤੂੰ ਮੈਨੂੰ ਘੱਟ ਦੇ ਕੇ ਜਾਂਦਾ। ਤੇ ਕਿਸਾਨ ਅੱਗੋਂ ਕਹਿੰਦਾ ਕਿ ਨਹੀਂ ਜੀ, ਮੈਂ ਤਾਂ ਤੁਹਾਨੂੰ ਕਿਲੋ ਕਿਲੋ ਦੇ ਹੀ ਮੱਖਣ ਦੇ ਪੇੜੇ ਦੇ ਕੇ ਜਾਂਦਾ। ਦੁਕਾਨਦਾਰ ਕਹਿੰਦਾ, ਨਹੀਂ, ਮੈਂ ਤੋਲੇ ਸੀ, ਨੌ ਸੌ ਦੇ ਨੇ। ਤੇ ਉਹ ਫਿਰ ਦੁਕਾਨਦਾਰ ਨੂੰ ਕਹਿੰਦਾ, ਜਨਾਬ, ਤੁਸੀਂ ਮੇਰੀ ਪੂਰੀ ਗੱਲ ਤਾਂ ਸੁਣ ਲਓ। ਹੱਥ ਜੋੜ ਕੇ ਉਹਨੂੰ ਕਹਿੰਦਾ ਕਿ ਦੇਖੋ, ਮੈਂ ਇੰਨਾ ਗਰੀਬ ਹਾਂ, ਮੇਰੇ ਕੋਲ ਮੱਖਣ ਤੋਲਣ ਲਈ ਪੈਸੇ ਨਹੀਂ ਹੈਗੇ ਕਿ ਮੈਂ ਵੱਟਾ ਲਿਆ ਸਕਾਂ ਕਿਲੋ ਦਾ, ਤੇ ਜਿਹੜੀ ਜਨਾਬ ਮੈਂ ਤੁਹਾਡੇ ਤੋਂ ਕਿਲੋ ਚੀਨੀ ਲੈ ਕੇ ਗਿਆ ਸੀ, ਮੈਂ ਉਹਦੇ ਨਾਲ ਹੀ ਤੋਲ ਕੇ ਮੱਖਣ ਦੇ ਪੇੜੇ ਬਣਾ ਕੇ ਲਿਆਉਣਾ। ਮੈਂ ਇੱਕ ਤੱਕੜੀ ਦੇ ਪਾਸੇ ਉਹ ਕਿਲੋ ਚੀਨੀ ਰੱਖ ਦਿੰਨਾ ਤੇ ਦੂਜੇ ਪਾਸੇ ਮੱਖਣ ਦਾ ਪੇੜਾ ਰੱਖ ਦਿੰਨਾ। ਸੋ ਜਨਾਬ, ਜਿਹੜੀ ਤੁਸੀਂ ਕਿਲੋ ਮੈਨੂੰ ਚੀਨੀ ਦਈ ਸੀ, ਮੈਂ ਤਾਂ ਉਹਦੇ ਬਦਲੇ ਹੀ ਤੋਲ ਕੇ ਲੈ ਕੇ ਆਂਦਾ ਹੁੰਨਾ। ਇਹ ਇਹ ਸੁਣ ਕੇ ਦੁਕਾਨਦਾਰ ਬਹੁਤ ਸ਼ਰਮਿੰਦਾ ਹੁੰਦਾ, ਕਿਉਂਕਿ ਦੁਕਾਨਦਾਰ ਨੇ ਆਪ ਵੀ ਨੌ ਸੌ ਦੀ ਨੌ ਸੌ ਹੀ ਦਿੱਤੀ ਹੁੰਦੀ ਆ। ਹੁਣ ਦੋਸਤੋ, ਕੁਦਰਤ ਦਾ ਨਿਯਮ ਹੈ, ਜਿੱਦਾਂ ਦਾ ਤੁਸੀਂ ਕਰੋਗੇ ਉਦਾਂ ਦਾ ਭਰੋਗੇ। ਜੈਸੀ ਕਰਨੀ ਵੈਸੀ ਭਰਨੀ, ਇਹਨੂੰ ਹੀ ਕਹਿੰਦੇ ਨੇ। ਕਿਉਂਕਿ ਜਿਹੜੀ ਚੀਜ਼ ਅਸੀਂ ਕਿਸੇ ਲਈ ਕਰਦੇ ਹਾਂ, ਜੇ ਅਸੀਂ ਕਿਸੇ ਨਾਲ ਧੋਖਾ ਕਰਦੇ ਹਾਂ, ਕਿਸੇ ਨੂੰ ਚੂਨਾ ਲਾਉਂਦੇ ਹਾਂ, ਤਾਂ ਕੱਲ੍ਹ ਨੂੰ ਆਪਣੇ ਨਾਲ ਵੀ ਉਹੀ ਸਭ ਕੁਝ ਹੁੰਦਾ ਜੋ ਅਸੀਂ ਦੂਸਰਿਆਂ ਨਾਲ ਕਰਦੇ ਹਾਂ। ਸੋ ਇਸ ਲਈ ਕਦੇ ਵੀ ਕਿਸੇ ਨਾਲ ਧੋਖਾ ਨਾ ਕਰੋ, ਕਿਉਂਕਿ ਜਿੱਦਾਂ ਦਾ ਤੁਸੀਂ ਕਰੋਗੇ ਉਦਾਂ ਦਾ ਹੀ ਮੁੜ ਕੇ ਤੁਹਾਡੇ ਕੋਲ ਆਉਣਾ। Thank you. ਵਧੀਆ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਨੇ ਨਹੀਂ ਫੋਲੋ ਕੀਤਾ, ਉਹ ਮੈਨੂੰ ਫੋਲੋ ਵੀ ਕਰ ਲਓ।